ਪੰਜਾਬ ਦੇ ਨਾਰਮਲ ਘਰਾਂ ਦੇ ਵਿੱਚ ਹੀ ਮੱਝਾਂ ਰੱਖੀਆਂ ਹੁੰਦੀਆਂ ਨੇ। ਅੱਜ ਅਸੀਂ ਤੁਹਾਨੂੰ ਮੱਝ ਦੇ ਬਾਰੇ ਬਹੁਤ ਛੋਟੀਆਂ ਤੋਂ ਛੋਟੀਆਂ ਤੇ ਬਰੀਕ ਜਾਣਕਾਰੀਆਂ ਦਵਾਂਗੇ ਕਿ ਮੱਝ ਇੰਡੀਆ ਦੇ ਵਿੱਚ ਜਾਂ ਕਹੀਏ ਏਸ਼ੀਆ ਦੇ ਵਿੱਚ ਸਭ ਤੋਂ ਪਹਿਲਾਂ ਕਿੱਥੇ ਪਾਲੀ ਗਈ ਸੀ, ਮੱਝ ਦੀ ਉਮਰ ਕਿੰਨੀ ਹੁੰਦੀ ਹੈ, ਮੱਝ ਦਾ ਗਰਭਕਾਲ ਕਿੰਨੇ ਸਮੇਂ ਦਾ ਹੁੰਦਾ ਹੈ, ਸਭ ਤੋਂ ਪਹਿਲਾਂ ਉਹ ਕਿਹੜੀ ਸਭਿਅਤਾ ਸੀ ਜਿਸ ਨੇ ਮੱਝ ਨੂੰ ਪਾਲਣਾ ਸ਼ੁਰੂ ਕੀਤਾ ਸੀ, ਮੱਝ ਇੰਡੀਆ ਜਾਂ ਕਹੀਏ ਏਸ਼ੀਆ ਤੋਂ ਬਿਨਾਂ ਹੋਰ ਕਿੱਥੇ-ਕਿੱਥੇ ਪਾਲੀ ਜਾਂਦੀ ਹੈ। ਅਜਿਹੀ ਮੱਝ ਦੇ ਨਾਲ ਜੁੜੇ ਹੋਏ ਤੁਹਾਨੂੰ ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਰੌਚਕ ਤੱਥ ਦੱਸੂੰਗਾ, ਸੋ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਣਾ। ਮੱਝ ਇੱਕ ਚੌਪਾਇਆ ਜਾਨਵਰ ਹੈ ਜਿਸ ਦਾ ਪਾਲਣ ਪੋਸ਼ਣ ਦੁੱਧ ਦੇ ਲਈ ਕੀਤਾ ਜਾਂਦਾ ਹੈ। ਵੈਸੇ ਤਾਂ ਮੱਝ ਨੂੰ ਅੱਜ ਪੂਰੀ ਦੁਨੀਆ ਦੇ ਵਿੱਚ ਪਾਲਿਆ ਜਾਂਦਾ ਹੈ, ਪਰ ਸਭ ਤੋਂ ਪਹਿਲਾਂ ਜਿਹੜੇ ਮੱਝ ਪਾਲਣ ਦੀ ਸ਼ੁਰੂਆਤ ਹੋਈ ਸੀ ਉਹ ਏਸ਼ੀਆ ਦੇ ਵਿੱਚ ਹੀ ਹੋਈ ਸੀ। ਇੰਡੀਆ ਅੱਜ ਮੱਝ ਦੇ ਉਤਪਾਦਨ ਦੇ ਵਿੱਚ ਪੂਰੀ ਦੁਨੀਆ ਦੇ ਵਿੱਚੋਂ ਪਹਿਲੇ ਨੰਬਰ ਤੇ ਆਉਂਦਾ ਹੈ। ਇੰਡੀਆ ਤੋਂ ਬਿਨਾਂ ਏਸ਼ੀਆ ਤੇ ਹੋਰ ਦੇਸ਼ਾਂ ਦੇ ਵਿੱਚ ਵੀ ਅੱਜ ਮੱਝ ਨੂੰ ਬਹੁਤ ਜ਼ਿਆਦਾ ਮਾਤਰਾ ਦੇ ਵਿੱਚ ਪਾਲਿਆ ਜਾਂਦਾ ਹੈ। ਮੱਝ ਨੂੰ ਪਾਲਣ ਦੀ ਸ਼ੁਰੂਆਤ ਇੰਡੀਆ ਦੇ ਵਿੱਚ ਸਿੰਧੂ ਸਭਿਅਤਾ ਤੋਂ ਪੰਜ ਹਜ਼ਾਰ ਸਾਲ ਪਹਿਲਾਂ ਹੀ ਹੋ ਗਈ ਸੀ। ਸਭ ਤੋਂ ਪਹਿਲਾਂ ਤਾਂ ਮੱਝਾਂ, ਜਿਵੇਂ ਮੈਂ ਤੁਹਾਨੂੰ ਦੱਸਿਆ ਹੀ ਹੈ ਕਿ ਏਸ਼ੀਆ ਦੇ ਵਿੱਚ ਹੀ ਹੁੰਦੀਆਂ ਸੀ, ਉਸ ਤੋਂ ਬਾਅਦ ਇਹ ਯੂਰਪ ਤੇ ਅੱਜ ਕੱਲ੍ਹ ਇਹ ਅਮਰੀਕਾ ਦੇ ਵਿੱਚ ਵੀ ਪਾਲੀਆਂ ਜਾਂਦੀਆਂ ਨੇ। ਮੱਝ ਦੇ ਦੁੱਧ ਦੇ ਵਿੱਚ ਬਹੁਤ ਜ਼ਿਆਦਾ ਫੈਟ ਹੁੰਦਾ ਹੈ। ਇਹ ਫੈਟ ਗਾਂ ਤੇ ਬੱਕਰੀ ਦੇ ਦੁੱਧ ਦੇ ਨਾਲੋਂ ਕਿਤੇ ਜ਼ਿਆਦਾ ਹੁੰਦਾ ਹੈ। ਮੱਝ ਦੇ ਦੁੱਧ ਦੇ ਵਿੱਚ ਪ੍ਰੋਟੀਨ, ਕਾਰਬੋਹਾਈਡਰੇਟ ਤੇ ਕੈਲਸ਼ੀਅਮ ਵਰਗੇ ਕਈ ਜ਼ਰੂਰੀ ਤੱਤ ਹੁੰਦੇ ਨੇ। ਮੱਝ ਇੱਕ ਸ਼ਾਕਾਹਾਰੀ ਜੀਵ ਹੈ ਜਿਹੜਾ ਕਿ ਘਾਹ ਤੇ ਚਾਰਾ ਹੀ ਖਾਂਦਾ ਹੈ। ਮੱਝ ਦੀ ਪਹਿਚਾਣ ਉਸ ਦਾ ਕਾਲਾ ਰੰਗ ਤੇ ਉਸ ਦਾ ਪੂਰਾ ਕਾਲਾ ਸਰੀਰ ਹੁੰਦਾ ਹੈ। ਮੱਝ ਦੇ ਸਾਰੇ ਸਰੀਰ ਦੇ ਉੱਪਰ ਬਹੁਤ ਜ਼ਿਆਦਾ ਸੰਘਣੇ ਕਾਲੇ ਵਾਲ ਹੁੰਦੇ ਨੇ ਤੇ ਇਸ ਦੀ ਚਮੜੀ ਵੀ ਬਹੁਤ ਜ਼ਿਆਦਾ ਮੋਟੀ ਹੁੰਦੀ ਹੈ ਗਾਂ ਤੇ ਬੱਕਰੀ ਦੇ ਮੁਕਾਬਲੇ। ਜੇਕਰ ਮੱਝ ਦੀ ਉਚਾਈ ਦੀ ਗੱਲ ਕਰੀਏ ਤਾਂ ਇਹ ਛੇ ਤੋਂ ਲੈ ਕੇ ਸੱਤ ਫੁੱਟ ਤੱਕ ਉੱਚੀ ਹੁੰਦੀ ਹੈ ਤੇ ਇਸ ਦਾ ਵਜ਼ਨ ਪੰਜ ਸੌ ਕਿਲੋ ਤੋਂ ਲੈ ਕੇ ਨੌ ਸੌ ਕਿਲੋਗ੍ਰਾਮ ਤੱਕ ਹੁੰਦਾ ਹੈ। ਮੱਝ ਦਾ ਦੁੱਧ ਬਹੁਤ ਜ਼ਿਆਦਾ ਗਾੜ੍ਹਾ ਹੁੰਦਾ ਹੈ। ਇਸ ਦੀ ਵਰਤੋਂ ਮੱਖਣ ਤੇ ਘਿਓ ਕੱਢਣ ਦੇ ਵਿੱਚ ਵੀ ਹੁੰਦੀ ਹੈ। ਤੁਹਾਨੂੰ ਜਾਣ ਕੇ ਹੈਰਾਨੀ ਹੋਵੇਗੀ ਕਿ ਜਿਹੜੀਆਂ ਮੱਝਾਂ ਹੁੰਦੀਆਂ ਨੇ ਇਹ ਜਮਾਂਦਰੂ ਹੀ ਤੈਰਾਕ ਹੁੰਦੀਆਂ ਨੇ, ਇਹ ਪਾਣੀ ਦੇ ਵਿੱਚ ਬਹੁਤ ਵਧੀਆ ਤੈਰ ਲੈਂਦੀਆਂ ਨੇ ਤੇ ਮੱਝ ਇੱਕ ਅਜਿਹਾ ਜੀਵ ਹੈ ਜਿਸ ਨੂੰ ਨਦੀਆਂ ਤੇ ਤਲਾਬ ਦੇ ਵਿੱਚ ਨਹਾਉਣਾ ਬਹੁਤ ਜ਼ਿਆਦਾ ਵਧੀਆ ਲੱਗਦਾ ਹੈ। ਮੱਝ ਦਾ ਪ੍ਰੈਗਨੈਂਸੀ ਟਾਈਮ ਜਾਂ ਕੀ ਜਿਹੜਾ ਇਹਦਾ ਗਰਭਕਾਲ ਹੁੰਦਾ ਹੈ ਉਹ ਹੁੰਦਾ ਹੈ ਜੀ ਤਿੰਨ ਸੌ ਦਿਨ ਤੋਂ ਲੈ ਕੇ ਤਿੰਨ ਸੌ ਪੰਦਰਾਂ ਦਿਨ ਤੱਕ ਦਾ। ਮੱਝ ਦੇ ਬੱਚੇ ਨੂੰ ਕਟਰੂ ਕਹਿੰਦੇ ਨੇ ਤੇ ਛੇ ਮਹੀਨਿਆਂ ਤੱਕ ਆਪਣੀ ਮਾਂ ਦੇ ਉੱਪਰ ਨਿਰਭਰ ਹੁੰਦਾ ਹੈ, ਯਾਨੀ ਕਿ ਉਸ ਦਾ ਦੁੱਧ ਚੁੰਘਦਾ ਹੈ। ਦੁਨੀਆ ਦੇ ਵਿੱਚ ਅੱਜ ਮੱਝਾਂ ਦੀਆਂ ਬਹੁਤ ਜ਼ਿਆਦਾ ਨਸਲਾਂ ਪਾਈਆਂ ਜਾਂਦੀਆਂ ਨੇ, ਪਰ ਸਭ ਤੋਂ ਵੱਧ ਜਿਹੜੀ ਨਸਲ ਦੁੱਧ ਦਾ ਉਤਪਾਦਨ ਕਰਦੀ ਹੈ ਮੱਝਾਂ ਦੀ ਉਹ ਮੁਰਰਾ ਹੈ। ਇਹ ਨਸਲ ਦੀਆਂ ਮੱਝਾਂ ਪੰਜਾਬ ਅਤੇ ਹਰਿਆਣੇ ਦੇ ਵਿੱਚ ਜ਼ਿਆਦਾ ਪਾਲੀਆਂ ਜਾਂਦੀਆਂ ਨੇ। ਇਹ ਪੰਦਰਾਂ ਤੋਂ ਲੈ ਕੇ ਵੀਹ ਲੀਟਰ ਡੇਲੀ ਦਾ ਦੁੱਧ ਦਿੰਦੀਆਂ ਨੇ। ਮੁਰਰਾ ਨਸਲ ਦੀ ਮੱਝ ਦੀ ਕੀਮਤ ਅੱਜ ਅੱਸੀ ਹਜ਼ਾਰ ਤੋਂ ਲੈ ਕੇ ਡੇਢ ਲੱਖ ਤੱਕ ਹੈ। ਬਾਕੀ ਮੱਝ ਦੀ ਕੀਮਤ ਤੈਅ ਹੁੰਦੀ ਹੈ ਉਸ ਵੱਲੋਂ ਦਿੱਤੇ ਗਏ ਦੁੱਧ ਤੇ ਉਸ ਦੀ ਦੁੱਧ ਦੀ ਫੈਟ ਦੇ ਉੱਪਰ। ਮੱਝਾਂ ਦੇ ਲਈ ਜਿਹੜਾ ਸਭ ਤੋਂ ਜ਼ਿਆਦਾ ਭੈੜਾ ਰੋਗ ਹੈ ਇਹ ਮੂੰਹ ਖੁਰ ਦਾ ਰੋਗ ਹੈ। ਇਸ ਦੇ ਨਾਲ ਮੱਝ ਦੁੱਧ ਵੀ ਘੱਟ ਦੇਣ ਲੱਗ ਜਾਂਦੀ ਹੈ ਤੇ ਉਸ ਦੀ ਮੌਤ ਵੀ ਹੋ ਸਕਦੀ ਹੈ। ਜੇਕਰ ਮੱਝ ਦੇ ਆਪਾਂ ਜੀਵਨ ਕਾਲ ਦੀ ਗੱਲ ਕਰੀਏ ਜਾਂ ਕਹੀਏ ਇਸ ਦੀ ਉਮਰ ਕਿੰਨੀ ਹੈ ਤਾਂ ਇਸ ਦੀ ਉਮਰ ਹੁੰਦੀ ਹੈ ਜੀ ਵੀਹ ਸਾਲਾਂ ਤੋਂ ਲੈ ਕੇ ਤੀਹ ਸਾਲਾਂ ਤੱਕ। ਜਿਹੜੀ ਮੱਝ ਦੀ ਉਮਰ ਤਿੰਨ ਸਾਲ ਦੀ ਹੋ ਜਾਂਦੀ ਹੈ ਉਸ ਨੂੰ ਅਡਲਟ ਮੰਨ ਲਿਆ ਜਾਂਦਾ ਹੈ। ਮੱਝ ਦੇ ਦੁੱਧ ਦੇ ਵਿੱਚ ਜਿਹੜਾ ਕੈਲਸ਼ੀਅਮ ਹੁੰਦਾ ਹੈ ਉਸ ਦੇ ਨਾਲ ਹੱਡੀਆਂ ਦੀ ਬਿਮਾਰੀਆਂ ਦੂਰ ਹੁੰਦੀਆਂ ਨੇ ਜਾਂ ਕਹੀਏ ਹੱਡੀਆਂ ਮਜ਼ਬੂਤ ਹੁੰਦੀਆਂ ਨੇ। ਮੱਝ ਹਰ ਸਾਲ ਇੱਕ ਬੱਚੇ ਨੂੰ ਜਾਂ ਕਹੀਏ ਇੱਕ ਕਟਰੂ ਨੂੰ ਜਨਮ ਹਰ ਸਾਲ ਦਿੰਦੀ ਹੈ। ਜੇਕਰ ਉਹ ਅਜਿਹਾ ਨਹੀਂ ਕਰਦੀ ਤਾਂ ਉਸ ਨੂੰ ਕੋਈ ਨਾ ਕੋਈ ਬਿਮਾਰੀ ਤਾਂ ਜ਼ਰੂਰ ਹੁੰਦੀ ਹੈ। ਜਿਹੜੀ ਮੋਰਾ ਨਸਲ ਹੁੰਦੀ ਹੈ ਇਹ ਮੱਝ ਦੇ ਛੋਟੇ ਅਤੇ ਗੋਲ ਸਿੰਗ ਹੁੰਦੇ ਨੇ। ਆਮ ਤੌਰ ਤੇ ਜਿਹੜਾ ਬੁੱਲ ਹੁੰਦਾ ਹੈ ਉਹਦੇ ਸਿੰਗ ਮੱਝ ਦੇ ਨਾਲੋਂ ਮੋਟੇ ਅਤੇ ਛੋਟੇ ਹੁੰਦੇ ਨੇ। ਦੋ ਹਜ਼ਾਰ ਸੋਲਾਂ ਦੇ ਵਿੱਚ ਪੰਜਾਬ ਦੀ ਲਕਸ਼ਮੀ ਡੈਰੀ ਨੇ ਸਭ ਤੋਂ ਜ਼ਿਆਦਾ ਦੁੱਧ ਦਾ ਉਤਪਾਦਨ ਕਰਕੇ ਰਿਕਾਰਡ ਬਣਾਇਆ ਸੀ। ਛੱਬੀ ਹਜ਼ਾਰ ਤਿੰਨ ਸੌ ਪੈਂਤੀ ਕਿਲੋ ਦੇ ਨਾਲ ਇਹ ਰਿਕਾਰਡ ਅੱਜ ਵੀ ਇਹ ਡੈਰੀ ਦੇ ਨਾਮ ਹੈ।
ਬਹੁਤ ਸਾਰੇ ਰਿਸਰਚ ਇੰਸਟੀਚਿਊਟ, ਜਿਵੇਂ ਕਿ Centre Research Institute of Buffalo Hisar ਦੇ ਵਿੱਚ ਹੈ ਤੇ National Dairy Research Institute Karnal ਦੇ ਵਿੱਚ ਹੈ। ਇਹ ਦੋਨੇ ਇੰਸਟੀਚਿਊਟ ਕਾਫੀ ਜ਼ਿਆਦਾ ਮੱਝਾਂ ਦੇ ਬਾਰੇ ਜਾਣਕਾਰੀ ਰੱਖਦੇ ਨੇ ਤੇ ਉਹਨਾਂ ਦੇ ਉੱਪਰ ਤਰ੍ਹਾਂ ਤਰ੍ਹਾਂ ਦੀਆਂ ਸ਼ੋਧਾਂ ਕਰਦੇ ਰਹਿੰਦੇ ਨੇ ਜਾਂ ਕਹੀਏ ਖੋਜਾਂ ਕਰਦੇ ਰਹਿੰਦੇ ਨੇ। ਬਫੈਲੋ ਦਾ ਮਤਲਬ ਮੇਲ ਅਤੇ ਫੀਮੇਲ ਦੋਨੋਂ ਹੁੰਦਾ ਹੈ, ਪਰ ਜਿਹੜੀ ਫੀਮੇਲ ਹੁੰਦੀ ਹੈ ਉਸ ਨੂੰ ਕੈਲਵਸ ਕਿਹਾ ਜਾਂਦਾ ਹੈ ਤੇ ਮੱਝਾਂ ਦੇ ਵਿੱਚ ਜਿਹੜਾ ਮੇਲ ਹੁੰਦਾ ਹੈ ਉਸ ਨੂੰ ਬੁੱਲ ਕਿਹਾ ਜਾਂਦਾ ਹੈ। ਜ਼ਿਆਦਾਤਰ ਮੱਝਾਂ ਝੁੰਡ ਦੇ ਵਿੱਚ ਹੀ ਰਹਿੰਦੀਆਂ ਨੇ। ਜਿਵੇਂ ਹੀ ਇਹਨਾਂ ਨੂੰ ਕੋਈ ਖਤਰਾ ਮਹਿਸੂਸ ਹੁੰਦਾ ਹੈ ਤਾਂ ਇਹ ਇੱਕ ਗੋਲ ਸਰਕਲ ਬਣਾ ਕੇ ਜਿਹੜੇ ਇਹਨਾਂ ਦੇ ਬੱਚੇ ਹੁੰਦੇ ਨੇ ਉਹਨਾਂ ਨੂੰ ਸੇਫ ਕਰ ਲੈਂਦੀਆਂ ਨੇ। ਨੀਲੀ ਰਾਵੀ ਮੱਝ ਦੀ ਨਸਲ ਨੂੰ ਭਾਰਾ ਸਮਾਨ ਚੱਕਣ ਦੇ ਲਈ ਵੀ ਵਰਤਿਆ ਜਾਂਦਾ ਹੈ, ਜਦ ਕਿ ਨਾਗਪੁਰੀ ਨਸਲ ਦੀ ਜਿਹੜੀ ਮੱਝ ਹੁੰਦੀ ਹੈ ਉਹ ਭਾਰਾ ਸਮਾਨ ਵੀ ਚੱਕ ਲੈਂਦੀ ਹੈ, ਬਲਕਿ ਇਸ ਨੂੰ ਹੌਲੀ-ਹੌਲੀ ਜਿਹੜੇ ਦੂਜੇ ਕੰਮ ਹੁੰਦੇ ਨੇ, ਜਿਵੇਂ ਹਲ ਵਾਹੁਣਾ ਹੱਥਾਂ ਦੇ ਨਾਲ, ਉਸ ਦੇ ਵਿੱਚ ਵੀ ਵਰਤਿਆ ਜਾਂਦਾ ਹੈ। ਜਫਰਾਬਾਦੀ ਨਸਲ ਦੀ ਮੱਝ ਨੂੰ ਜ਼ਿਆਦਾਤਰ ਵਣਜਾਰੇ ਲੋਕ ਰੱਖਦੇ ਨੇ, ਜਿਹੜੇ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਅਕਸਰ ਹੀ ਟਰੈਵਲ ਕਰਦੇ ਰਹਿੰਦੇ ਨੇ, ਉਹ ਇਸ ਨਸਲ ਦੀ ਮੱਝ ਨੂੰ ਰੱਖਦੇ ਨੇ। ਇਹ ਸੀ ਜੀ ਮੱਝਾਂ ਦੇ ਨਾਲ ਜੁੜੀ ਹੋਈ ਕੋਈ ਛੋਟੀ ਜਿਹੀ ਤੇ ਰੌਚਕ ਜਾਣਕਾਰੀ। ਤੁਹਾਨੂੰ ਸਾਡੀ ਵੀਡੀਓ ਕਿੱਦਾਂ ਦੀ ਲੱਗੀ, ਕਮੈਂਟ ਕਰਕੇ ਜਰੂਰ ਦੱਸਣਾ ਤੇ ਸਾਡੇ YouTube ਦਾ ਚੈਨਲ Jot Tv ਨੂੰ ਜਰੂਰ ਸਬਸਕ੍ਰਾਈਬ ਕਰਨਾ। ਧੰਨਵਾਦ।